ਕਿੰਨੇ ਪਰਸੈਂਟ ਚਾਂਸ ਹੁੰਦੇ ਆ ਚੰਬੀ ਘੋੜੀ ਦੇ ਨੁਕਰਾ ਬੱਚਾ ਦੇਣ ਦੇ?
ਇਹ ਵੀਰੇ, ਇਹ ਢਿੱਡ ਤੋਂ, ਮਤਲਬ ਕਿ ਜਿਹੜੇ ਵਪਾਰੀ ਲੋਕ ਵੀ ਵੇਖਦੇ ਆ ਤੇ ਜਿਹੜੇ ਪੁਰਾਣੇ ਲੋਕ ਪਹਿਲਾਂ ਵਾਲੇ, ਉਹ ਢਿੱਡ ਵੇਖਦੇ ਨੇ, ਜਿਹਦੇ 'ਚ ਢਿੱਡ ਤੇ ਚਿੱਟਾਪਣ ਜ਼ਿਆਦਾ ਹੁੰਦਾ ਤੇ ਥਣਾਂ ਤੱਕ ਜਾਂਦੇ ਹੁੰਦੇ ਇਹਦੇ ਚਿੱਟਾ ਤੇ ਪੈਰ ਹੋਣ, ਤੇ ਉਹ ਜ਼ਿਆਦਾਤਰ ਕਹਿੰਦੇ ਆ ਵੀ ਨੁਕਰੀ ਦੋ। ਇਹਨੇ ਪਿੱਛੇ ਦੋ ਨੁਕਰੇ ਦਿੱਤੇ, ਇੱਕ ਮਾਰਵਾੜੀ ਵਛੇਰੀ ਦਿੱਤੀ ਆ ਵੀਰੇ।
ਅੱਛਾ।
ਹਾਂਜੀ ਵੀਰੇ, ਤੇ ਇਹੀ
ਜੇ ਚੰਬੀ ਘੋੜੀ ਵਛੇਰਾ ਨੁਕਰਾ ਦਿੰਦੀ ਹੈ ਚੰਗਾ, ਹਾਂਜੀ, ਫਿਰ ਉਹਦੀ ਕਿੰਨੀ ਕੀਮਤ ਹੁੰਦੀ ਹੈ ਮੰਨ ਲਓ ਜੰਮਦੇ ਦੀ?
ਵਛੇਰੀ ਦੀ ਵੀਰੇ?
ਹਾਂ।
ਉਹ ਮੈਟਰ ਕਰਦਾ ਵੀਰੇ ਵੀ ਇਹ ਕਿਹੜੇ ਘੋੜੇ ਦਾ ਬੱਚਾ ਗਾ।
ਠੀਕ ਹੈ।
ਠੀਕ ਹੈ, ਜੇ ਅੱਜ ਕੱਲ੍ਹ ਦੇ ਜਿਹੜੇ ਘੋੜਿਆਂ ਦਾ ਨਾਂ ਚੱਲਦਾ ਗਾ, ਜੇ ਉਹ ਘੋੜੇ ਦਾ ਬੱਚਾ ਗਾ ਹਨਾ, ਫੇਰ ਤਾਂ ਮਤਲਬ ਕਿ ਜੇ ਚੰਬਾ ਜਾਨਵਰ ਆ ਗਿਆ ਨਾ, ਜੇ ਉਹ ਬਾਕੀ ਐਂ ਵੀ ਲੋਕੀ ਕਹਿ ਦਿੰਦੇ ਹੈਗੇ ਵੀ ਚੰਬੇ ਦੀ ਆ, ਚੰਬੇ ਦੀ, ਕਿਉਂਕਿ ਘੋੜੀ ਪਿੱਛੇ ਆਪਦੇ ਤਿੰਨ ਸੂਏ ਪਿੱਛੇ ਸੂੰਦੀ ਹੁੰਦੀ ਹੈ ਵੀਰੇ। ਇਹ ਤਾਈਓ ਘੋੜੇ ਵਾਲੇ ਤਿੰਨ ਸੂਏ ਪਿੱਛੇ ਦੇਖ ਕੇ ਲੈਂਦੇ ਹੁੰਦੇ ਆ, ਖਾਨਦਾਨ ਪੁੱਛਦੇ ਹੁੰਦੇ ਆ ਨਾ ਵੀ ਘੋੜੇ ਆ, ਘੋੜੀ ਦਾ ਖਾਨਦਾਨ ਕੀ ਆ। ਇਹ ਤਿੰਨ ਸੂਏ ਪਿੱਛੇ ਸੂੰਦੀ ਹੁੰਦੀ, ਐ ਨਹੀਂ ਪਤਾ ਵੀ ਇਹਨੇ ਇੱਥੇ ਆਪਣੇ ਕੋਲ ਇਹਨੇ ਇੱਥੇ ਚੰਬਾ ਦੇ ਦੇਣਾ, ਕਿਉਂਕਿ ਪਿੱਛੇ ਖਾਨਦਾਨ। ਹਾਂਜੀ, ਵੈਸੇ ਤਾਂ ਇਹਦੀ ਮਦਰ ਆ, ਉਹ ਚੰਬੀ ਸੀਗੀ ਇਹਦੀ ਮਦਰ।
ਅੱਛਾ।
ਹਾਂਜੀ।
ਜੇ ਨੁਕਰਾ ਦੇ ਦੇ ਬੱਚਾ ਚੰਗਾ, ਫਿਰ ਤਾਂ ਚੰਗੇ ਪੈਸਿਆਂ ਦਾ ਵਿਕਦਾ ਹੀ ਹੈਗਾ।
ਹਾਂਜੀ, ਉਹ ਤਾਂ ਵਿਕ ਹੀ ਜਾਂਦਾ। ਜੇ ਆਪਾਂ ਜੰਮਦੇ ਦੀ ਗੱਲ ਕਰੀਏ, ਉਹ ਬੱਚੇ 'ਚ ਕੁਆਲਿਟੀਜ਼ ਹੁੰਦੀਆਂ ਹੈਗੀਆਂ। ਵੈਸੇ ਸਭ ਦੀ ਅਲੱਗ-ਅਲੱਗ ਉਹ ਹੈਗੀਆਂ। ਬਾਕੀ ਸੋਚ ਵੀ ਸਭ ਦੀ ਅਲੱਗ-ਅਲੱਗ ਆ ਵੀਰੇ, ਹਨਾ। ਇਹ ਆਪਾਂ ਆਖੀਏ ਵੀ ਆਹ ਜਾਨਵਰ ਇੰਨੇ ਦਾ ਹੋਣਾ ਹੀ ਹੋਣਾ ਚਾਹੀਦਾ, ਉਹ ਐਂ ਨਹੀਂ ਹੁੰਦਾ ਵੀਰੇ। ਕਈ ਆਪਣਾ ਕੋਈ ਚੰਗਾ ਜਾਨਵਰ ਹੁੰਦਾ, ਉਹ ਘੱਟ ਦਾ ਵੀ ਵਿਕ ਜਾਂਦਾ, ਕਈ ਥੋੜ੍ਹਾ ਮਾੜਾ ਹੁੰਦਾ, ਉਹ ਵੱਧ ਦਾ ਵੀ ਵਿਕ ਜਾਂਦਾ।